Gurdaspur ਦੇ ਵੇਰਕਾ ਮਿਲਕ ਪਲਾਂਟ ਵਿੱਚ ਤੈਨਾਤ 9 ਪੱਕੇ ਮੁਲਾਜ਼ਮਾਂ ਨੂੰ ਬਦਲ ਕੇ ਮੋਹਾਲੀ ਦੇ ਵੇਰਕਾ ਪਲਾਂਟ ਵਿੱਚ ਭੇਜੇ ਜਾਣ ਅਤੇ ਪਲਾਂਟ ਦੇ ਪਿਛਲੇ 10 ਸਾਲਾਂ ਦਾ ਹਿਸਾਬ ਮੰਗੇ ਜਾਣ ਦਾ ਮਾਮਲਾ ਗਰਮਾਂਦਾ ਵਿਖਾਈ ਦੇ ਰਿਹਾ ਹੈ। Gurdaspur ਦੇ ਵਿਧਾਇਕ ਬਰਿੰਦਰਮੀਤ ਪਹਾੜਾ ਦੇ ਧਿਆਨ ਵਿੱਚ ਆਂਦਿਆਂ ਹੀ ਉਹਨਾਂ ਨੇ ਫੌਰਨ ਇਸ ਤੇ ਨੋਟਿਸ ਲੈਂਦਿਆਂ ਹੋਇਆਂ ਇਹਨਾਂ ਬਦਲੀਆਂ ਲਈ ਕਾਰਨ ਦੱਸੋ ਨੋਟਿਸ ਮੰਗਿਆ ਸੀ ਅਤੇ ਪਲਾਂਟ ਦੇ ਪਿਛਲੇ 10 ਸਾਲਾਂ ਦਾ ਹਿਸਾਬ ਮੰਗਿਆ ਤਾਂ Gurdaspur ਵੇਰਕਾ ਮਿਲਕ ਪਲਾਂਟ ਦੇ ਜੀਐਮ ਵੱਲੋਂ ਇਹ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਵਿਧਾਇਕ ਵੱਲੋਂ ਜੀਐਮ ਦੇ ਖਿਲਾਫ ਪੰਜਾਬ ਵਿਧਾਨ ਸਭਾ ਸਪੀਕਰ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਹੁਣ ਸਪੀਕਰ ਵੱਲੋਂ ਜੀਐਮ ਨੂੰ ਤਲਬ ਕੀਤਾ ਗਿਆ ਹੈ। ਪਰ ਇਸ ਸਭ ਦੇ ਵਿੱਚ ਜੀਐਮ ਦਾ ਇਹ ਕਹਿਣਾ ਹੈ ਕਿ ਉਹ ਸਪਸ਼ਟੀਕਰਨ ਦੇਣ ਲਈ ਤਿਆਰ ਨੇ, ਕਿਉਂਕਿ ਜੋ ਬਦਲੀਆਂ ਹੋਈਆਂ ਨੇ ਉਹ ਉਹਨਾਂ ਵੱਲੋਂ ਨਹੀਂ ਕੀਤੀਆਂ ਗਈਆਂ, ਇਹ ਉੱਚ ਅਧਿਕਾਰੀਆਂ ਦਾ ਫੈਸਲਾ ਸੀ ਜਿਸ ਨੂੰ ਕਿ ਉਹਨਾਂ ਨੇ ਲਾਗੂ ਕੀਤਾ ਹੈ।
ਔਰ ਜਿਹੜੇ ਕਹਿ ਰਹੇ हैं ਦੂਜੇ ਬੰਦੇ ਰੱਖੇ हैं, ये भी बिल्कुल गलत हैगा, क्योंकि ये जो दूध की इंडस्ट्री है सीजनल ਹੁੰਦੀ है, तो आजकल क्यों सीज़न चल रहा है, दूध की हैंडलिंग हो रही है। इसके अलावा ਜਿਹੜੇ ਪ੍ਰੋਡਕਟ ਬਣਾਉਣੇ ਹੈ, अलग अलग प्रोडक्ट ਬਣਾਉਣ ਲਈ अलग अलग किस्म की ਲੇਬਰ ਕੀ ਲੋੜ ਪੈਂਦੀ ਹੈ। ਉਹ ਸਮੇਂ ਕੇ ਹਿਸਾਬ ਸੇ ਜਿਹੜੀ ਲੋੜ ਹੁੰਦੀ ਹੈ, ਉਸ ਹਿਸਾਬ ਸੇ ਟੈਂਪਰੇਰੀ ਤੌਰ 'ਤੇ ਜਿਹੜਾ ਸਾਡਾ ਸਰਵਿਸ ਪ੍ਰੋਵਾਈਡਰ ਹੈ, ਉਸੇ ਬੰਦੇ ਲੈ ਲਏ ਜਾਂਦੇ ਹੈ। ਇਹ ਦੋਨੋਂ ਗੱਲਾਂ ਕੋ ਜਿਹੜਾ ਲਿੰਕ ਕੀਤਾ ਜਾ ਰਿਹਾ ਹੈ, ਇਹ ਬਿਲਕੁਲ ਗਲਤ ਹੈਗਾ। ਜਿਹੜੇ ਸਾਡੇ ਮਾਨਯੋਗ ਲੋਕ MLA ਸਾਹਿਬ ਹੈ, ਉਹਨਾਂ ਨੇ ਮੇਰੀ ਕੋਈ ਉੱਥੇ ਮਾਨਯੋਗ ਸਪੀਕਰ ਸਾਹਿਬ ਸੇ ਕੋਈ ਸ਼ਿਕਾਇਤ ਕੀਤੀ ਹੈ, ਤੋ ਉਹਦੇ ਬਾਰੇ ਮੈਨੂੰ ਵੈਸੇ ਸੰਨ ਤੋਂ ਪ੍ਰਾਪਤ ਨਹੀਂ ਹੋਇਆ, ਪਰ ਮੈਨੂੰ ਪਤਾ ਲੱਗਿਆ ਹੈਗਾ ਕਿ ਮੈਨੂੰ 2 ਤਾਰੀਖ ਕੋ ਉੱਥੇ ਬੁਲਾਇਆ ਗਿਆ ਹੈਗਾ। ਤੋ ਜਿਹੜੇ ਵੀ ਸਪੀਕਰ ਸਾਹਿਬ ਕੇ ਸਵਾਲ ਹੋਣਗੇ, ਮੈਂ ਆਪਣਾ ਸਪਸ਼ਟੀਕਰਨ ਉਹਨਾਂ ਨੂੰ ਦੇ ਦਿਆਂਗਾ।
ਕਿ ਜਿਸ ਅਦਾਰੇ ਨੂੰ 18 ਸਾਲ ਤੋਂ ਗੁਰਬਚਨ ਸਿੰਘ ਬੱਬੇ ਵਾਲੀ ਚਲਾ ਰਿਹਾ, ਉਹਦਾ ਬੇਟਾ ਇੱਥੇ ਚੇਅਰਮੈਨ ਹੈ ਔਰ ਉਹ ਲਾਸ 'ਚ ਹੋਵੇ ਇਕੱਲਾ ਯੂਨਿਟ ਤੇ ਪੰਜਾਬ ਦੇ ਬਾਕੀ ਸਾਰੇ ਯੂਨਿਟ ਜਿਹੜੇ ਆ ਉਹ ਪ੍ਰੋਫਿਟ 'ਚ ਨੇ। ਮੈਨੂੰ ਇਸ ਚੀਜ਼ ਦੀ ਸ਼ੰਕਾ ਪੈਦਾ ਹੋਈ। ਮੈਂ ਕਿਹਾ ਮੈਂ ਇਹਦੀ ਤਹਿ ਤੱਕ ਜਾਊਂਗਾ, ਜਿਹੜਾ ਵੀ ਇੱਥੇ ਕਲਪਰੇਟ ਆ ਮੈਂ ਉਹਨੂੰ ਛੱਡਾਂਗਾ ਨਹੀਂ। ਫਿਰ ਮੈਂ ਉਹਨਾਂ ਨੂੰ ਪੁੱਛਿਆ ਸਾਰੀ ਫੰਕਸ਼ਨਿੰਗ ਉਹਦੀ ਮਿਲਕ ਪਲਾਂਟ ਦੀ, ਤਾਂ ਉਹ ਇਹ ਮੇਰੀ ਜਿਹੜੀ ਗੱਲ ਦਾ ਜਵਾਬ ਨਹੀਂ ਦੇ ਸਕੇ। ਮੈਨੂੰ ਕਹਿੰਦੇ ਨਹੀਂ। ਮੈਂ ਉਹਨਾਂ ਨੂੰ ਪੁੱਛਿਆ ਤੁਹਾਡੇ ਕਿੰਨੇ ਇੱਥੇ ਟੈਂਕਰ ਕਿੰਨੇ ਨੇ ਮਿਲਕ ਪਲਾਂਟ ਦੇ? ਹੀ ਟੋਲਡ ਮੀ ਕਿ 5 ਕਿ 6 ਨੇ ਤੇ ਵਰਕਿੰਗ ਮੇਰੇ ਖਿਆਲ ਉਹਦੇ 'ਚ 2 ਜਾਂ 3 ਨੇ ਤੇ ਬਾਕੀ ਖੜੇ ਨੇ। ਮੈਂ ਕਿਹਾ ਤੁਸੀਂ ਇਹਨਾਂ ਨੂੰ ਰਿਪੇਅਰ ਕਰਾਓ, ਅਸੀਂ ਬਾਹਰ ਠੇਕੇਦਾਰਾਂ ਤੋਂ ਟੈਂਕਰ ਹਾਇਰ ਕਰਕੇ ਉਹਨਾਂ ਨੂੰ ਪੇ ਕਰ ਰਹੇ ਹਾਂ ਤੇ ਆਪਾਂ ਇਹਨਾਂ ਨੂੰ ਕਿਉਂ ਨਹੀਂ ਠੀਕ ਕਰਾਉਂਦੇ? ਜੇ ਅਸੀਂ ਪ੍ਰੋਫਿਟ 'ਚ ਲੈ ਕੇ ਆਉਣਾ ਤੇ we have to take the preventive measures, ਕਿਉਂ ਆਪਾਂ ਸਟੈਪ ਚੁੱਕੀਏ? ਤੇ ਉਹ ਫਰਸਟ੍ਰੇਟ ਹੋ ਗਏ, ਇਮੀਡੀਏਟਲੀ ਹੀ ਸੈਡ ਕਿ "I am not answerable to you." ਮੈਂ ਉਹਨਾਂ ਨੂੰ ਬਿਲਕੁਲ ਮਿਸਬਿਹੇਵ ਨਹੀਂ ਕੀਤਾ। ਮੈਂ ਕਿਹਾ ਓਕੇ, ਮੈਂ it's okay.